ਅ, ਸਾਥੀਓ, ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗਾ ਕਿ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਭਾਰਤ ਦੇ ਵਿੱਚ ਲੋਕਤੰਤਰ ਪ੍ਰਣਾਲੀ ਹੈ। ਲੋਕਾਂ ਦੁਆਰਾ, ਲੋਕਾਂ ਲਈ ਉਹ ਲੋਕਾਂ ਦੀ ਸਰਕਾਰ ਚੁਣੀ ਜਾਂਦੀ ਹੈ ਔਰ ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਆਪਣੇ ਨਾਗਰਿਕਾਂ ਨੂੰ ਰੋਟੀ, ਕੱਪੜਾ, ਮਕਾਨ, ਸਿੱਖਿਆ, ਸਿਹਤ ਅਤੇ ਸੁਰੱਖਿਆ ਪ੍ਰਦਾਨ ਕਰਨਾ। ਦੇਸ਼ ਨੂੰ ਆਜ਼ਾਦ ਹੋਇਆਂ ਅਠੱਤਰ ਸਾਲ ਹੋ ਚੁੱਕੇ ਨੇ, ਪਰ ਅਗਰ ਤੁਸੀਂ ਧਰਾਤਲ ਦੇ ਉੱਤੇ ਪਿੰਡਾਂ, ਕਸਬਿਆਂ ਜਾਂ ਸ਼ਹਿਰਾਂ ਦੇ ਵਿੱਚ ਜਾ ਕੇ ਦੇਖੋ ਤਾਂ ਜਿੰਨਾ ਕੁ ਅੱਜ ਤੱਕ ਵਿਕਾਸ ਹੋਣਾ ਚਾਹੀਦਾ ਸੀ, ਉਹ ਨਹੀਂ ਹੋ ਪਾਇਆ। ਖਾਸ ਕਰ ਜਿਸ ਇਲਾਕੇ ਦੇ ਵਿੱਚ ਅਸੀਂ ਰਹਿੰਦੇ ਹਾਂ, ਜ਼ਿਲ੍ਹਾ ਪਠਾਨਕੋਟ, ਹਲਕਾ ਭੋਆ, ਅਗਰ ਇੱਥੋਂ ਦੇ ਜਿਹੜੇ ਪਿੰਡ ਨੇ, ਉੱਥੇ ਅਗਰ ਅਸੀਂ ਘੁੰਮ ਕੇ ਦੇਖੀਏ, ਉਹਨਾਂ ਦੀਆਂ ਗਲੀਆਂ ਦੇਖੀਏ, ਉਹਨਾਂ ਦੇ ਜੋ ਵੀ ਰਹਿਣ ਸਹਿਣ ਦਾ ਜੋ ਸਤਰ ਹੈ ਉਹ ਦੇਖੀਏ, ਤਾਂ ਲੱਗਦਾ ਨਹੀਂ ਹੈ ਕਿ ਇੱਥੇ ਭਾਰਤ ਦੇ ਵਿੱਚ ਕੋਈ ਵਿਕਾਸ ਹੋਇਆ ਹੋਵੇਗਾ। ਖਾਸ ਕਰ ਉਹ ਗਰੀਬ ਤਬਕੇ ਜੋ ਹਾਸ਼ੀਏ ਤੇ ਬੈਠੇ ਨੇ, ਉਹਨਾਂ ਦੇ ਵੱਲ ਕੋਈ ਵੀ ਸਰਕਾਰ ਅਜੇ ਤੱਕ ਧਿਆਨ ਨਹੀਂ ਦੇ ਪਾਈ। ਗਰੀਬ ਗਰੀਬ ਹੁੰਦਾ ਜਾ ਰਿਹਾ ਹੈ, ਅਮੀਰ ਅਮੀਰ ਹੁੰਦਾ ਜਾ ਰਿਹਾ ਹੈ। ਇਸ ਵੇਲੇ ਸਭ ਤੋਂ ਜ਼ਿਆਦਾ ਸ਼ੋਸ਼ਣ ਗਰੀਬ ਤਬਕੇ ਦਾ ਹੋ ਰਿਹਾ ਹੈ। ਬੇਸ਼ੱਕ ਸਰਕਾਰਾਂ ਬਹੁਤ ਲੁਭਾਵੀਆਂ ਸਕੀਮਾਂ ਸਮੇਂ-ਸਮੇਂ ਤੇ ਲਾਂਚ ਕਰਦੀਆਂ ਹਨ, ਪਰ ਕੋਈ ਵੀ ਸਕੀਮ ਜੋ ਇੱਕ ਆਖਰੀ ਪਾਇਦਾਨ ਤੇ ਬੈਠਾ ਵਿਅਕਤੀ ਹੈ, ਉਹਨੂੰ ਪੂਰਨ ਤੌਰ ਦੇ ਉੱਤੇ ਨਹੀਂ ਮਿਲੀ। ਅਗਰ ਦੇਖਿਆ ਜਾਵੇ ਤਾਂ ਇੱਥੇ ਰੋਜ਼ਗਾਰ ਦੀ ਬਹੁਤ ਕਮੀ ਹੈ। ਲਗਭਗ ਨੱਬੇ ਪਰਸੈਂਟ ਤੋਂ ਵੀ ਵੱਧ ਲੋਕ ਬੇਰੁਜ਼ਗਾਰ ਹਨ। ਮੇਰਾ ਬੇਰੁਜ਼ਗਾਰੀ ਤੋਂ ਭਾਵ ਕਿ ਮਜ਼ਦੂਰੀ ਦੇ ਉੱਤੇ ਨਿਰਭਰ ਹਨ। ਔਰ ਜਦੋਂ ਅਸੀਂ ਉਹ ਉਹਨਾਂ ਮਜ਼ਦੂਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਦਾ ਕਹਿਣਾ ਹੈ ਕਿ ਮਜ਼ਦੂਰੀ ਵੀ ਸਾਨੂੰ ਸਹੀ ਤਰੀਕੇ ਦੇ ਨਾਲ ਨਹੀਂ ਮਿਲਦੀ।
ਐਵਰੇਜ ਮਹੀਨੇ ਦੇ ਵਿੱਚ ਤੀਹ ਦਿਨ ਹੁੰਦੇ ਹਨ, ਪਰ ਉਹ ਕਹਿੰਦੇ ਹਨ ਕਿ ਪੰਦਰਾਂ, ਅਠਾਰਾਂ ਜਾਂ ਵੀਹ, ਮੈਕਸੀਮਮ ਵੀਹ ਦਿਨ ਉਹਨਾਂ ਨੂੰ ਮਜ਼ਦੂਰੀ ਮਿਲਦੀ ਹੈ। ਔਰ ਦੂਸਰੇ ਪਾਸੇ ਜਿਸ ਤਰ੍ਹਾਂ ਇੱਕ ਮਨਰੇਗਾ ਦੀ ਸਕੀਮ ਵੀ ਜਿਹੜੀ ਸਰਕਾਰ ਨੇ ਦੋ ਹਜ਼ਾਰ ਪੰਜ ਦੇ ਵਿੱਚ ਲਾਂਚ ਕੀਤੀ ਸੀ, ਹੁਣ ਉਹ ਸਕੀਮ ਵੀ ਜਿਹੜੀ ਹੈ ਖਤਮ ਹੋ ਗਈ ਹੈ। ਪਰ ਪਹਿਲਾਂ ਜਿਹੜੀ ਮਨਰੇਗਾ ਸਕੀਮ ਚੱਲ ਰਹੀ ਸੀ, ਉਹਦੇ ਵਿੱਚ ਵੀ ਜੋ ਸੌ ਦਿਨ ਰੋਜ਼ਗਾਰ ਗਰੰਟੀ ਦਿੱਤੀ ਸੀ, ਉਹ ਵੀ ਲੋਕਾਂ ਨੂੰ ਨਹੀਂ ਮਿਲ ਪਾਉਂਦੀ ਸੀ। ਔਰ ਦੂਸਰਾ ਜੋ ਉਜਰਤ ਮਿਲਦੀ ਸੀ, ਮਜ਼ਦੂਰੀ ਮਿਲਦੀ ਸੀ, ਉਹ ਵੀ ਬਹੁਤ ਘੱਟ ਸੀ। ਪੜ੍ਹੇ ਲਿਖੇ ਗ੍ਰੈਜੂਏਟ, ਪੋਸਟ ਗ੍ਰੈਜੂਏਟ ਬੱਚੇ ਬੇਰੁਜ਼ਗਾਰ ਘੁੰਮ ਰਹੇ ਹਨ। ਉਹਨਾਂ ਵਾਸਤੇ ਕੋਈ ਵੀ ਰੋ ਰੋਜ਼ਗਾਰ ਦਾ ਪ੍ਰਬੰਧ ਸਰਕਾਰਾਂ ਨਹੀਂ ਕਰ ਪਾ ਰਹੀਆਂ। ਦੂਸਰੇ ਪਾਸੇ ਜ਼ਮੀਨ ਵਗੈਰਾ ਵੀ ਜਿਹੜੀ ਹੈ, ਲਗਭਗ ਪਚਾਨਵੇਂ ਪਰਸੈਂਟ ਲੋਕਾਂ ਕੋਲ ਜ਼ਮੀਨ ਨਹੀਂ ਹੈ। ਇੱਕ ਆਪਸ਼ਨ ਹੁੰਦਾ ਕਿ ਜਾਂ ਤਾਂ ਵਿਅਕਤੀ ਕੋਲ ਕੋਈ ਜ਼ਮੀਨ ਹੋਵੇ, ਉੱਥੇ ਆਪਣੀ ਰੋਜੀ ਰੋਟੀ ਕਮਾ ਸਕੇ, ਜਾਂ ਨੌਕਰੀ ਹੋਵੇ, ਜਾਂ ਕੋਈ ਬਿਜ਼ਨਸ ਵਗੈਰਾ ਹੋਵੇ। ਔਰ ਅੱਜ ਦੇ ਜਿਸ ਤਰ੍ਹਾਂ ਹਾਲਾਤ ਹੈਗੇ ਹੈ ਕਿ ਬੜਾ ਹੀ ਕੰਪੀਟੀਸ਼ਨ ਦਾ ਜ਼ਮਾਨਾ ਹੈ ਕਿ ਇੱਕ ਛੋਟਾ ਮੋਟਾ ਵਿਅਕਤੀ ਜਿਹੜਾ ਉਹ ਬਿਜ਼ਨਸ ਨਹੀਂ ਕਰ ਪਾਉਂਦਾ, ਕਿਉਂਕਿ ਛੋਟੇ ਤੋਂ ਛੋਟਾ ਬਿਜ਼ਨਸ ਵੀ ਲੱਖਾਂ ਦੀ ਲਾਗਤ ਨਾਲ ਸ਼ੁਰੂ ਕੀਤਾ ਜਾ ਸਕਦਾ ਹੈ, ਪਰ ਇੰਨਾ ਪੈਸਾ ਜਿਹੜਾ ਹੈ ਆਮ ਆਦਮੀ ਕੋਲ ਇਸ ਵੇਲੇ ਨਹੀਂ ਹੈ। ਵੈਸੇ ਵੀ ਅਸੀਂ ਦੇਖਦੇ ਹਾਂ, ਜਦੋਂ ਘਰਾਂ ਦੇ ਵਿੱਚ ਲੋਕਾਂ ਨਾਲ, ਗਰੀਬਾਂ ਨਾਲ ਗੱਲਬਾਤ ਕਰਦੇ ਹਾਂ, ਉਹ ਪਹਿਲੇ ਹੀ ਕਰਜ਼ੇ ਥੱਲੇ ਦੱਬੇ ਹੋਏ ਹਨ। ਕੋਈ ਇਸ ਤਰ੍ਹਾਂ ਦਾ ਵਿਅਕਤੀ ਹੋਏਗਾ, ਕੋਈ ਇਸ ਤਰ੍ਹਾਂ ਦਾ ਘਰ ਹੋਏਗਾ ਜਿਸ ਦੇ ਸਿਰ ਦੇ ਉੱਤੇ ਕਰਜ਼ਾ ਨਹੀਂ ਹੈ। ਦੂਸਰੇ ਪਾਸੇ ਇੱਕ ਵੱਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਮੱਸਿਆ ਹੈ, ਉਹ ਘਰਾਂ ਦੀ ਸਮੱਸਿਆ ਹੈ। ਇਸ ਤਰ੍ਹਾਂ ਦੇ ਪਰਿਵਾਰ ਦੇਖੇ ਹਨ ਜਿਨ੍ਹਾਂ ਦੇ ਕੋਲ ਇੱਕ ਇੱਕ ਜਾਂ ਦੋ ਦੋ ਮਰਲਾ ਜਗ੍ਹਾ ਹੈ, ਉਹ ਲਾਲ ਲਕੀਰ ਦੇ ਅੰਦਰ ਹਨ ਔਰ ਉਹਦੀ ਰਜਿਸਟਰੀ ਵਗੈਰਾ ਵੀ ਉਹਨਾਂ ਦੇ ਕੋਲ ਨਹੀਂ ਹੈ। ਭਾਵ ਕਿ ਉਹ ਆਜ਼ਾਦ ਭਾਰਤ ਦੇ ਵਿੱਚ ਰਹਿ ਰਹੇ ਹਨ, ਪਰ ਉਹਨਾਂ ਦਾ ਮਕਾਨ ਵੀ ਅੱਜ ਤੱਕ ਉਹਨਾਂ ਦੇ ਨਾਂ ਤੇ ਨਹੀਂ ਹੈ। ਕੱਲ੍ਹ ਨੂੰ ਜਦੋਂ ਪਰਿਵਾਰ ਵਧੇਗਾ, ਉਹਨਾਂ ਦੇ ਵੀ ਬੱਚੇ ਹੋਣਗੇ, ਫਿਰ ਉਹਨਾਂ ਦੇ ਬੱਚੇ ਜਿਹੜੇ ਹੈ ਉਹ ਕਿੱਥੇ ਮਕਾਨ ਬਣਾਉਣਗੇ? ਇਹ ਬਹੁਤ ਵੱਡੀ ਇੱਕ ਸਮੱਸਿਆ ਹੈ। ਜਗ੍ਹਾ ਬਹੁਤ ਮਹਿੰਗੀ ਹੁੰਦੀ ਜਾ ਰਹੀ ਹੈ। ਦੋ ਦੋ ਤਿੰਨ ਤਿੰਨ ਲੱਖ ਰੁਪਈਆ ਮਰਲਾ ਜਗ੍ਹਾ ਜਿਹੜੀ ਹੈ ਉਹ ਇਸ ਵੇਲੇ ਵਿਕ ਰਹੀ ਹੈ, ਪਿੰਡਾਂ ਦੇ ਵਿੱਚ ਵੀ ਵਿਕ ਰਹੀ ਹੈ। ਇੱਕ ਮਜ਼ਦੂਰ ਬੰਦਾ ਜਿਹਦੀਆਂ ਪੰਦਰਾਂ ਦਿਹਾੜੀਆਂ ਖਿੱਚ ਕੇ ਲੱਗ ਰਹੀਆਂ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਬੜੀ ਮੁਸ਼ਕਲ ਦੇ ਨਾਲ ਕਰ ਰਿਹਾ ਹੈ, ਉਹ ਇੰਨੀਆਂ ਮਹਿੰਗੀਆਂ ਜ਼ਮੀਨਾਂ ਖਰੀਦਣ ਦੇ ਵਾਸਤੇ ਅਸਮਰਥ ਹੈ। ਔਰ ਜਿਸ ਤਰ੍ਹਾਂ ਸਰਕਾਰ ਨੇ ਕਿਹਾ ਸੀ ਕਿ ਮੇਰਾ ਘਰ ਮੇਰੇ ਨਾਮ ਸਕੀਮ, ਇਹਦੇ ਵੱਲ ਕਿਸੇ ਵੀ ਸਰਕਾਰ ਨੇ ਅਜੇ ਤੱਕ ਤਵੱਜੋ ਨਹੀਂ ਦਿੱਤੀ ਹੈ। ਔਰ ਸਰਕਾਰ ਦਾ ਫਰਜ਼ ਬਣਦਾ ਹੈ ਕਿ ਘੱਟੋ ਘੱਟ ਜਿਹੜੇ ਲਾਲ ਲਕੀਰ ਦੇ ਅੰਦਰ ਲੋਕ ਰਹਿ ਰਹੇ ਨੇ, ਉਹਨਾਂ ਦੇ ਘਰਾਂ ਦੀਆਂ ਰਜਿਸਟਰੀਆਂ ਜਿਹੜੀਆਂ ਉਹ ਕੀਤੀਆਂ ਜਾਣ। ਦੂਸਰਾ, ਇੱਕ ਲੈਂਡ ਰਿਫਾਰਮ ਐਕਟ ਉੱਨੀ ਸੌ ਬਹੱਤਰ ਹੈ, ਉਹ ਅਜੇ ਤੱਕ ਕਿਸੇ ਵੀ ਸਰਕਾਰ ਨੇ ਉਸ ਨੂੰ ਲਾਗੂ ਨਹੀਂ ਕੀਤਾ, ਇੰਪਲੀਮੈਂਟ ਨਹੀਂ ਕੀਤਾ। ਅਗਰ ਉਹ ਲੈਂਡ ਸੀਲਿੰਗ ਐਕਟ ਜਾਂ ਲੈਂਡ ਰਿਫਾਰਮ ਐਕਟ ਉੱਨੀ ਸੌ ਬਹੱਤਰ ਲਾਗੂ ਹੁੰਦਾ ਹੈ, ਤਾਂ ਜਿਹੜੇ ਲੈਂਡਲੈਸ ਲੋਕ ਹੈਗੇ ਆ, ਗਰੀਬ ਲੋਕ ਹੈਗੇ ਆ, ਬੇਜ਼ਮੀਨੇ ਲੋਕ ਲੋਕ ਹੈਗੇ ਆ, ਉਹਨਾਂ ਨੂੰ ਜ਼ਮੀਨਾਂ ਮਿਲ ਸਕਦੀਆਂ ਨੇ। ਪਰ ਇਹਦੇ ਵਿੱਚ ਕੋਈ ਵੀ ਸਰਕਾਰ ਅੱਜ ਤੱਕ, ਕਿਸੇ ਵੀ ਸਰਕਾਰ ਨੇ ਅੱਜ ਤੱਕ ਸੰਗਿਆਨ ਜਿਹੜਾ ਨਹੀਂ ਲਿਆ ਹੈ। ਭਾਵ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਦਬ ਕੇ ਗਰੀਬ ਦਾ ਸ਼ੋਸ਼ਣ ਕੀਤਾ ਹੈ। ਸ਼ੋਸ਼ਣ ਅੱਜ ਵੀ ਜਾਰੀ ਹੈ ਔਰ ਕੱਲ੍ਹ ਵੀ ਰਹੇਗਾ। ਗਰੀਬ ਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਹੈ ਕਿ ਮੇਰੇ ਹੱਕ ਕੀ ਹਨ, ਮੇਰੇ ਅਧਿਕਾਰ ਕੀ ਹਨ। ਉਹਨੂੰ ਵਿਚਾਰੇ ਨੂੰ ਅਗਰ ਸਵੇਰ ਦੀ ਰੋਟੀ ਖਾ ਲਈ ਹੈ ਤੇ ਸ਼ਾਮ ਦੀ ਰੋਟੀ ਦਾ ਫਿਕਰ ਰਹਿੰਦਾ, ਅਗਰ ਸ਼ਾਮ ਦੀ ਖਾ ਲਈ ਹੈ ਤੇ ਸਵੇਰ ਦੀ ਰੋਟੀ ਦਾ ਫਿਕਰ ਰਹਿੰਦਾ ਹੈ। ਔਰ ਸਰਕਾਰਾਂ ਵੀ ਚਾਹੁੰਦੀਆਂ ਹਨ ਕਿ ਬਸ ਇਹ ਸਵੇਰ ਔਰ ਸ਼ਾਮ ਦੀ ਰੋਟੀ ਦੇ ਵਿੱਚ ਉਲਝਿਆ ਜਾਏ, ਉਲਝਿਆ ਰਹੇ। ਇਹਦਾ ਅਸਲੀ ਵਿਕਾਸ ਕੀ ਹੈ, ਕਿ ਇਹਦੇ ਬੱਚਿਆਂ ਦਾ ਭਵਿੱਖ ਕੀ ਹੋਵੇਗਾ, ਉਹਦੇ ਬਾਰੇ ਇਹ ਸੋਚ ਹੀ ਨਾ ਪਾਏ। ਇਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਹੈ ਲੋਕਾਂ ਦੀ, ਇਹ ਸਰਕਾਰਾਂ ਡਿਵੈਲਪ ਕਰ ਰਹੀਆਂ ਨੇ। ਸੋ ਸਰਕਾਰਾਂ ਨੂੰ ਚਾਹੀਦਾ ਕਿ ਕਿ ਜੋ ਵੀ ਸਕੀਮਾਂ ਜਿਹੜੀਆਂ ਲਾਂਚ ਕਰਦੇ ਨੇ, ਅ, ਖਾਸ ਕਰ ਗਰੀਬਾਂ ਦੇ ਵਾਸਤੇ, ਉਹ ਇਹਨਾਂ ਨੂੰ ਇਨਸ਼ੋਰ ਵੀ ਕਰਨਾ ਚਾਹੀਦਾ ਕਿ ਉਹ ਗਰੀਬਾਂ ਤੱਕ ਪਹੁੰਚੀਆਂ ਹੈ ਕਿ ਨਹੀਂ ਪਹੁੰਚੀਆਂ ਹਨ। ਔਰ ਕੁਝ ਸਕੀਮਾਂ ਤੇ ਅੱਧ ਦੇ ਵਿੱਚ ਹੀ ਦਮ ਤੋੜ ਜਾਂਦੀਆਂ ਹਨ, ਉਹ ਲੋਕਾਂ ਤੱਕ ਨਹੀਂ ਪਹੁੰਚਦੀਆਂ ਹਨ। ਔਰ ਜੋ ਅਸਲੀ ਵਿਕਾਸ ਭਾਰਤ ਦਾ ਕਰਨਾ ਹੈ, ਉਹ ਜਦੋਂ ਤੱਕ ਭਾਰਤ ਦੇ ਗਰੀਬ ਲੋਕਾਂ ਦਾ ਵਿਕਾਸ ਨਹੀਂ ਹੋਏਗਾ, ਉਦੋਂ ਤੱਕ ਭਾਰਤ ਦਾ ਵਿਕਾਸ ਨਹੀਂ ਮੰਨਿਆ ਜਾਏਗਾ। ਨੋ ਡਾਊਟ ਕਿ ਅਮੀਰਾਂ ਦਾ ਵਿਕਾਸ ਹੋ ਰਿਹਾ ਹੈ, ਲੇਕਿਨ ਗਰੀਬਾਂ ਦਾ ਵਿਨਾਸ਼ ਹੋ ਰਿਹਾ ਹੈ। ਗਰੀਬ ਦੇ ਹਾਲਾਤ ਜਾ ਕੇ ਤੁਸੀਂ ਪ੍ਰੈਕਟੀਕਲੀ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾ ਕੇ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹਨ। ਸੋ ਅਸੀਂ ਸਰਕਾਰਾਂ ਅੱਗੇ ਔਰ ਆਮ ਜਨਤਾ ਔਰ ਖਾਸ ਕਰ ਗਰੀਬਾਂ ਦੇ ਅੱਗੇ ਵੀ ਇਹ ਬੇਨਤੀ ਰੱਖਣਾ ਚਾਹੁੰਦੇ ਹਾਂ ਕਿ ਆਪਣੇ ਹੱਕਾਂ ਅਧਿਕਾਰਾਂ ਦੇ ਵਾਸਤੇ ਆਵਾਜ਼ ਬੁਲੰਦ ਕਰੋ, ਆਪਣੇ ਜਾਗਰਤੀ ਆਪਣੇ ਅੰਦਰ ਡਿਵੈਲਪ ਕਰੋ ਕਿ ਮੇਰੇ ਹੱਕ ਕੀ ਹਨ, ਮੇਰੇ ਹਕੂਕ ਕੀ ਹਨ, ਕਿਉਂਕਿ ਤੁਸੀਂ ਆਪਣੀਆਂ ਕੀਮਤੀ ਵੋਟਾਂ ਪਾ ਕੇ ਆਪਣੀ ਸਰਕਾਰਾਂ ਬਣਾਉਂਦੇ ਹੋ, ਆਪਣੇ ਨੁਮਾਇੰਦੇ ਚੁਣਦੇ ਹੋ, ਜਿਹੜੇ ਤੁਹਾਡੇ ਤੁਹਾਡੇ ਉੱਤੇ ਅੱਜ ਹਕੂਮਤ ਕਰ ਰਹੇ ਹਨ। ਔਰ ਅਸਲ ਵਿੱਚ ਇਹ ਹੁਕਮਰਾਨ ਨਹੀਂ ਹਨ, ਇਹ ਤੁਹਾਡੇ ਸੇਵਕ ਹਨ, ਤੁਹਾਡੇ ਸੇਵਾਦਾਰ ਹਨ, ਕਿਉਂਕਿ ਜਦੋਂ ਵੀ ਇਹ ਤੁਹਾਡੇ ਕੋਲ ਵੋਟਾਂ ਲੈਣ ਆਉਂਦੇ ਹਨ ਤਾਂ ਤੁਹਾਡੇ ਨਾਲ ਵਾਅਦੇ ਕਰਦੇ ਹਨ, ਕਹਿੰਦੇ ਹਨ ਕਿ ਅਸੀਂ ਤੁਹਾਡੇ ਸੇਵਾਦਾਰ ਹਾਂ। ਲੇਕਿਨ ਬਾਅਦ 'ਚ ਕੀ ਹੁੰਦਾ ਹੈ ਕਿ ਜਨਤਾ ਇਹਨਾਂ ਦੀ ਨੌਕਰ ਬਣ ਜਾਂਦੀ ਹੈ ਔਰ ਇਹ ਇਹਨਾਂ ਦੇ ਮਾਲਕ ਬਣ ਜਾਂਦੇ ਹਨ। ਔਰ ਦੂਸਰਾ, ਜਨਤਾ ਦਾ ਨੋਟ, ਜਨਤਾ ਦੇ ਨੋਟ ਦੇ ਨਾਲ ਹੀ ਸਰਕਾਰੀ ਖਜ਼ਾਨੇ ਭਰਦੇ ਹਨ ਔਰ ਸਰਕਾਰੀ ਖਜ਼ਾਨੇ ਦੇ ਵਿੱਚੋਂ ਹੀ ਸਾਰਾ ਪੈਸਾ ਜਿਹੜਾ ਹੈ, ਉਹ ਵਿਵਸਥਾ ਨੂੰ ਚਲਾਉਣ ਵਾਸਤੇ ਲਗਾਇਆ ਜਾਂਦਾ ਹੈ, ਜਿਹਦੇ ਵਿੱਚ ਗਰੀਬਾਂ ਨੂੰ ਉੱਪਰ ਚੁੱਕਣ ਵਾਸਤੇ, ਪਿੰਡਾਂ ਦਾ ਵਿਕਾਸ ਕਰਨ ਵਾਸਤੇ, ਦੇਸ਼ ਦਾ ਵਿਕਾਸ ਕਰਨ ਵਾਸਤੇ ਇਹ ਪੈਸਾ ਖਰਚ ਕੀਤਾ ਜਾਂਦਾ ਹੈ। ਪਰ ਜਦੋਂ ਅਸੀਂ ਪ੍ਰੈਕਟੀਕਲੀ ਰੂਪ ਦੇ ਵਿੱਚ ਦੇਖਦੇ ਹਾਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਿਕਾਸ ਦੇਖਦੇ ਹਾਂ, ਤਾਂ ਵਿਕਾਸ ਸਾਨੂੰ ਦੂਰ ਤੱਕ ਨਜ਼ਰ ਨਹੀਂ ਆਉਂਦਾ ਹੈ। ਫਿਰ ਇਹ ਲੋਕਾਂ ਦਾ ਪੈਸਾ ਜੋ ਹੈ ਟੈਕਸਾਂ ਦੇ ਰੂਪ ਦੇ ਵਿੱਚ ਜਾਂਦਾ ਹੈ, ਇਹ ਕਿੱਥੇ ਚਲ ਜਾਂਦਾ ਹੈ? ਇਹ ਵੀ ਜਿਹੜਾ ਹੈ ਸਵਾਲ ਜਿਹੜਾ ਹੈ, ਆਮ ਜਨਤਾ ਨੂੰ ਸਰਕਾਰਾਂ ਦੇ ਅੱਗੇ ਕਰਨਾ ਚਾਹੀਦਾ ਹੈ। ਆਪਣੇ ਹੱਕਾਂ ਦੇ ਵਾਸਤੇ ਜਿਹੜਾ ਹੈ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਅੱਗੇ ਆਉਣਾ ਚਾਹੀਦਾ ਹੈ। ਫਿਰ ਹੀ ਇਹ ਸਰਕਾਰਾਂ ਜਾਗਣਗੀਆਂ, ਫਿਰ ਹੀ ਤੁਹਾਡੇ ਹੱਕ ਹਕੂਕ ਜਿਹੜਾ ਤੁਹਾਨੂੰ ਮਿਲ ਸਕਣਗੇ। ਧੰਨਵਾਦ। ਜੈ ਭੀਮ, ਜੈ ਭਾਰਤ।